ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਟਾਈਮ ਬਾਅਦ ਵੀਡੀਓ ਲੈ ਕੇ ਆਇਆ ਤੁਹਾਡੇ ਲਈ। ਬਹੁਤ ਹੀ ਸੋਹਣੇ ਜਿਹੇ ਚਿਨੌਨ ਦੇ ਪ੍ਰਿੰਟ ਲੈ ਕੇ ਆਇਆ, ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰ ਰਹਿਣਗੇ, ਬਹੁਤ ਹੀ ਸੋਹਣਾ ਜਿਹਾ ਸਟੱਫ ਰਹੂਗਾ। ਵਧੀਆ ਕੁਆਲਿਟੀ ਦਾ ਜਿਹੜਾ ਮਟੀਰੀਅਲ ਆ ਪ੍ਰੋਵਾਈਡ ਕਰਨ ਦੀ ਹਰ ਵਾਰ ਕੋਸ਼ਿਸ਼ ਹੁੰਦੀ ਹੈ। ਵਧੀਆ ਜਿਹੇ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਹੈਂਡਵਰਕ ਦੇ ਸੂਟ ਜਿੰਨਾ ਭੈਣਾਂ ਨੇ ਵੀ ਆਰਡਰ ਦੇਣੇ ਨੇ, ਪਲੀਜ਼ ਜਲਦੀ ਆਰਡਰ ਦਿਓ, ਕਿਉਂਕਿ ਹਨਾ ਆਪਣੇ ਕੋਲੇ ਵਿਆਹਾਂ ਦਾ ਜਿਹੜਾ ਕੰਮ ਚੱਲ ਰਿਹਾ, ਉਸ ਦੇ ਚੱਲਦੇ ਆਪਾਂ ਤੋਂ ਵੀਡੀਓਜ਼ ਬਹੁਤ ਘੱਟ ਪੈ ਰਹੀਆਂ ਨੇ। ਤੇ ਤੁਸੀਂ ਵੀ ਜਿਨ੍ਹਾਂ ਨੇ ਆਰਡਰ ਕਰਨੇ ਆ, ਪਲੀਜ਼ ਜਲਦੀ ਜਲਦੀ ਆਰਡਰ ਕਰੋ। ਜੇ ਤੁਸੀਂ ਸੋਚ ਰਹੇ ਹੋ ਜਨਵਰੀ, ਫਰਵਰੀ, ਮਾਰਚ 'ਚ ਵਿਆਹ ਨੇ, ਪਲੀਜ਼ ਆਰਡਰ ਹੁਣੀ ਤੋਂ ਕਰਿਓ, ਤਾਂ ਆਰਾਮ ਨਾਲ ਜਿਹੜੇ ਤੁਹਾਡੇ ਸੂਟ ਤੁਹਾਨੂੰ ਟਾਈਮ ਤੇ ਮਿਲ ਜਾਣਗੇ। ਚਿਨੌਨ ਦੇ ਜਿਹੜੇ ਪ੍ਰਿੰਟ ਨੇ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰੋ, ਇਹ ਆਪਾਂ ਕਸਟਮਾਈਜ਼ ਕਰਵਾਏ ਹੋਏ ਨੇ। ਬਾਕੀ ਜੇ ਤੁਸੀਂ ਇਹਨਾਂ ਨਾਲ ਪਲੇਨ ਬਾਟਮ ਲੈਣਾ ਚਾਹੋ, ਪਲੇਨ ਦੁਪੱਟਾ, ਉਹ ਵੀ ਲੈ ਸਕਦੇ ਹੋ। ਇਸ ਤਰ੍ਹਾਂ ਦਾ ਪ੍ਰਿੰਟ ਹੈ ਜੀ ਚਿਨੌਨ ਦਾ। ਇਹਦੇ ਨਾਲ ਆਪਾਂ ਬੇਸ ਕਲਰ ਦੀ ਬਾਟਮ ਰੱਖ ਕੇ ਆਪਾਂ ਇਸ ਤਰ੍ਹਾਂ ਟਾਈ ਡਾਈ ਕਰਵਾਈ ਆ। ਸਿਰਫ 2200 ਪ੍ਰਾਈਸ ਹੈ ਜੀ ਇਹਦਾ। ਸੈਮੀ ਚਿਨੌਨ ਦਾ ਹੀ ਦੁਪੱਟਾ ਆਊਗਾ ਨਾਲ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਦਾ ਦੁਪੱਟਾ ਇਹਦੇ ਨਾਲ ਟਾਈ ਡਾਈ ਕੀਤਾ ਹੋਇਆ। ਸੌਰੀ, ਬਹੁਤ ਕਾਹਲੀ ਚ ਵੀਡੀਓ ਬਣਾ ਰਹੇ ਆ, ਪ੍ਰੈਸ ਦਾ ਵੀ ਟਾਈਮ ਨਹੀਂ, ਰਿੰਕਲ ਨੇ, ਪਲੀਜ਼ ਇਗਨੋਰ ਕਰਿਓ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਟਾਈ ਡਾਈ ਬਾਟਮ ਹੋਊਗੀ, ਟਾਈ ਡਾਈ ਦੁਪੱਟਾ ਹੋਊਗਾ। ਟਾਈ ਡਾਈ ਦੇ ਡਿਜ਼ਾਈਨ ਵੀ ਤੁਸੀਂ ਚੇਂਜ ਕਰਾ ਸਕਦੇ ਹੋ। ਫਿਲਹਾਲ ਆਪਣੇ ਕੋਲੇ ਇਹ ਰੈਡੀ ਹੈ, ਜੇ ਤੁਹਾਨੂੰ ਚਾਹੀਦਾ ਤੁਸੀਂ ਲੈ ਸਕਦੇ ਹੋ। ਇਹ 'ਚ ਆਪਣੇ ਕੋਲੇ ਇੱਕ ਸੂਟ ਇਹ ਵੀ ਪਿਆ। ਇਹਦੇ ਨਾਲ ਜਿਵੇਂ ਆਪਾਂ ਲਾਈਟ ਪਿੰਕ ਲਾਇਆ ਸੀ, ਇਸ 'ਚ ਆਪਾਂ ਥੋੜਾ ਡਾਰਕ ਕੀਤਾ। ਇਸ ਤਰ੍ਹਾਂ ਜਿਹੜਾ 'ਚ ਡਾਰਕ ਕਲਰ ਹੈ ਸੂਟ 'ਚ, ਉਹਦੇ ਨਾਲ ਆਪਾਂ ਮੈਚ ਕੀਤਾ। ਤੇ ਇਹ 'ਚ ਆਪਣੇ ਕੋਲੇ ਇਹ ਵਾਲਾ ਪ੍ਰਿੰਟ ਮਿਲ ਜੂਗਾ ਤੁਹਾਨੂੰ, ਇਸ 'ਚ ਤੁਸੀਂ ਬਣਵਾ ਸਕਦੇ ਹੋ। ਕਾਫੀ ਕੁਆਂਟੀਟੀ 'ਚ ਆਪਣੇ ਕੋਲੇ ਪ੍ਰਿੰਟ ਹੈਗਾ। ਔਰੇਂਜ ਕਲਰ ਦਾ ਪ੍ਰਿੰਟ ਹੈ ਜੀ ਇਹ। ਇਸ 'ਚ ਤੁਸੀਂ ਗ੍ਰੀਨ ਹੋ ਗਿਆ, ਪਿੰਕ ਹੋ ਗਿਆ, ਐਵੇਂ ਦੇ ਟਾਈ ਡਾਈ ਦੇ ਡਿਜ਼ਾਈਨ ਪਵਾ ਸਕਦੇ ਹੋ। ਜੇ ਪਲੇਨ ਬਾਟਮ ਰਖਾਉਣਾ ਚਾਹੁੰਦੇ ਹੋ, ਪਲੇਨ ਵੀ ਰਖਾ ਸਕਦੇ ਹੋ। ਇੱਕ ਇਹ 'ਚ ਬਹੁਤ ਹੀ ਪਿਆਰਾ ਹੈ, ਆਪਣੇ ਕੋਲੇ ਪਹਿਲਾਂ ਵੀ ਆਇਆ ਸੀ ਸੇਮ ਪ੍ਰਿੰਟ, ਬਹੁਤ ਡਿਮਾਂਡ ਰਹੀ ਸੀ ਜੀ ਇਹਦੀ, ਬਹੁਤ ਛੇਤੀ ਨਿਕਲ ਗਿਆ ਸੀ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹਨੂੰ ਵੀ ਤੁਸੀਂ ਐਵੇਂ ਰੈਡੀ ਕਰਾ ਸਕਦੇ ਹੋ, ਟਾਈ ਡਾਈ ਨਾਲ ਵੀ, ਪਲੇਨ ਨਾਲ ਵੀ। ਜੇ ਤੁਸੀਂ ਪੌਂਚਿਆਂ ਤੇ ਵਰਕ ਵਗੈਰਾ ਕਰਾਉਂਗੇ, ਬਹੁਤ ਜ਼ਿਆਦਾ ਸੋਹਣਾ ਲੱਗਣ ਵਾਲਾ ਜੀ ਇਹ ਵਾਲਾ ਸੂਟ। ਇੱਕ ਆਪਣੇ ਕੋਲੇ ਆ ਗਿਆ ਜੀ ਟੈਬੀ ਲਾਈਨਿੰਗ ਦਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਪਲੇਨ ਇਹਦੇ ਨਾਲ ਆਪਾਂ ਬਾਟਮ ਰੱਖੀ ਹੈ ਜੀ, ਪਲੇਨ ਬਾਟਮ ਆਊ।
ਤੇ ਇਸ ਤਰ੍ਹਾਂ ਸਾਰੇ ਜਿਹੜੇ ਦੁਪੱਟੇ 'ਚ ਨੇ ਕੜੇ ਪਾਏ ਹੋਏ ਨੇ। 2.5-2.5 ਮੀਟਰ ਦੇ ਦੁਪੱਟੇ ਮਿਲਣਗੇ ਤੁਹਾਨੂੰ। ਇਹ ਆਪਾਂ ਮਸਲੀਨ ਦੀ ਬਾਟਮ ਨਾਲ ਮਸਲੀਨ ਦਾ ਲਾਈਨ ਵਾਲਾ ਜਿਹੜਾ ਦੁਪੱਟਾ ਰੱਖਿਆ, ਬਹੁਤ ਲਾਈਟ weight stuff ਹੈ ਜੀ। ਕਾਫੀ ਕੁਆਂਟੀਟੀ 'ਚ ਆਪਣੇ ਕੋਲ ਇਹ ਵਾਲਾ ਪ੍ਰਿੰਟ ਹੈਗਾ। ਤੁਸੀਂ ਇਹਦੇ ਨਾਲ ਭਾਵੇਂ ਤੁਸੀਂ ਮਸਲੀਨ ਦੀ ਬਾਟਮ ਲਵਾਓ, ਚਾਹੇ ਇਹਦੇ ਨਾਲ ਤੁਸੀਂ ਟੈਬੀ ਲਾਈਨਿੰਗ ਦੀ ਹੀ ਬਾਟਮ, ਟੈਬੀ ਲਾਈਨਿੰਗ ਦਾ ਹੀ ਦੁਪੱਟਾ ਲਗਵਾ ਸਕਦੇ ਹੋ। ਕਿਵੇਂ ਵੀ ਤੁਸੀਂ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ। ਜੇ ਟਾਈ ਡਾਈ ਪਵਾਉਂਗੇ, ਬਹੁਤ ਹੀ ਸੋਹਣੇ ਜਿਹੇ ਆਪਣੇ ਕੋਲੇ ਆਪਸ਼ਨਸ ਵੀ ਨੇ, ਤੁਸੀਂ ਐਵੇਂ ਇਹ ਵੀ ਕਲਰ ਇਹ 'ਚ ਪਵਾ ਸਕਦੇ ਹੋ। ਅੱਗੇ ਜਿਹੜੇ ਆ ਗਿਆ ਜੀ ਬਹੁਤ ਹੀ ਸੋਹਣਾ ਜਿਹਾ ਸਟੱਫ। ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਬੁਟੀਕ ਪੇਜਸ ਤੇ ਵੀ ਪਾਇਆ ਹੋਇਆ, ਸ਼ਾਪ ਵਾਲਿਆਂ ਤੇ ਵੀ। ਇਹ ਵਾਲਾ ਡਿਜ਼ਾਈਨ ਇਹ ਵੀ ਆਪਾਂ ਲੈ ਕੇ ਆਏ ਆ। ਆਪਣੇ ਕੋਲੇ ਦੋ ਹੀ ਜਿਹੜੇ ਲੈਫਟ ਨੇ, ਕਾਫੀ ਕੁਆਂਟੀਟੀ ਚ ਸੀ, ਵਿਦਆਊਟ ਵੀਡੀਓ ਆਪਣੇ ਸੇਲ ਹੋਏ ਨੇ ਜੀ ਇਹ ਸੂਟ। ਇਹ ਦੇਖੋ ਤੁਸੀਂ, ਇਹਦਾ ਪ੍ਰਾਈਸ ਸਿਰਫ 700 ਰੁਪਏ ਹੈ ਜੀ। ਇੱਕ ਇਹਦੇ ਵਿੱਚ ਇਹ ਕਲਰ ਆ ਗਿਆ ਜੀ ਤੇ ਇੱਕ ਫੈਂਡੀ ਸਿਲਕ ਜਿਵੇਂ ਪਲੇਨ ਚ ਆ ਰਹੀ ਸੀ, ਆਪਣੇ ਕੋਲ ਇਹ ਪ੍ਰਿੰਟ ਚ ਆਈ ਹੈ ਜੀ। ਇਹ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਕੋਈ ਵੀ ਸੂਟ ਪਸੰਦ ਆ ਰਿਹਾ ਤੁਹਾਨੂੰ, ਸਕਰੀਨਸ਼ਾਟ ਲੈ ਕੇ ਸਾਡੇ ਨਾਲ ਡਿਸਕਸ ਕਰ ਸਕਦੇ ਹੋ ਕਿਵੇਂ ਉਹਨਾਂ ਨੂੰ ਰੈਡੀ ਕਰਾਉਣਾ ਹੈ, ਕਿਵੇਂ ਉਹਨਾਂ ਨੂੰ ਸਟਿਚ ਕਰਾਉਣਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਆਪਣੇ ਜਿਹੜੇ ਵੀ ਹਨਾ ਤੁਸੀਂ ਵਰਕ ਵਾਲੇ ਆਰਡਰ ਦੇਣਾ ਚਾਹੁੰਦੇ ਹੋ, ਪਲੀਜ਼ ਮੈਂ ਵਾਰ-ਵਾਰ ਕਹਿੰਦੀ ਹਾਂ, ਤੁਸੀਂ ਜਲਦੀ ਤੋਂ ਜਲਦੀ ਆਪਣੇ ਆਰਡਰ ਦਿਓ। ਭੈਣਾਂ ਨੇ ਬਾਗ ਰੈਡੀ ਕਰਾਉਣੇ ਆ, ਬਾਗ ਦੀ ਵੀਡੀਓਜ਼ ਵੀ ਜਲਦੀ ਅਪਲੋਡ ਕਰਾਂਗੇ ਜੀ। ਬਾਕੀ ਤੁਸੀਂ ਪਿਛਲੇ ਨਾ ਆਪਣੇ ਪੇਜ ਤੇ ਵੀ ਜਾ ਕੇ ਚੈੱਕ ਕਰ ਸਕਦੇ ਹੋ, ਆਪਣਾ ਜਿਹੜਾ ਪੂਰੀ ਡਿਟੇਲਿੰਗ ਨਾਲ ਕੰਮ ਚੈੱਕ ਕਰ ਸਕਦੇ ਹੋ, ਬਾਗ ਵਗੈਰਾ, ਪਾਰਟੀ ਵੇਅਰ ਸੂਟ ਰੈਡੀ ਕੀਤੇ ਹੋਏ। ਤੇ ਅੱਗੇ ਜ਼ਰੂਰ ਆਪਣੇ ਹਨਾ ਆਰਡਰ ਪਲੇਸ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।